ਹਾਂਜੀ ਸਿੰਘ ਸਾਹਿਬ, ਕੀ ਨਾਂ ਤੁਹਾਡਾ?
ਸੁਰਜੀਤ ਸਿੰਘ ਜੀ।
ਹਾਂਜੀ?
ਸੁਰਜੀਤ ਸਿੰਘ।
ਸੁਰਜੀਤ ਸਿੰਘ, ਵਾਹ ਜੀ ਵਾਹ, ਧੰਨਵਾਦ, ਬਹੁਤ ਵਧੀਆ ਕੰਮ ਆ। ਕਦੋਂ ਸ਼ੁਰੂ ਕੀਤਾ ਤੁਸੀਂ ਇਹ?
ਅੱਜ 14ਵਾਂ ਦਿਨ ਹੈ ਜੀ।
ਅੱਜ 14ਵਾਂ ਦਿਨ, ਵਾਹ ਜੀ ਵਾਹ, ਬੜੀ ਕਿਰਪਾ ਮਾਲਕ ਦੀ। ਦੇਖੋ ਜੀ, ਸਿੰਘ ਸਾਹਿਬ ਨੇ ਕੜੀ ਚਾਵਲ, ਰਾਜਮਾ ਚਾਵਲ ਦਾ ਸ਼ੁਰੂ ਕੀਤਾ। ਦੇਖੋ ਗ੍ਰਾਹਕ ਆ ਰਹੇ ਆ, ਬੱਚੇ ਸਕੂਲ ਤੋਂ ਵਾਪਸ ਆਉਂਦੇ ਸਮੇਂ। ਸੋ ਬਹੁਤ ਵਧੀਆ ਗੱਲ ਆ, ਸਾਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ, ਬੱਚਿਆਂ ਦਾ, ਨੌਜਵਾਨਾਂ ਦਾ ਹੌਸਲਾ ਅਫਜ਼ਾਈ ਕਰਨ ਦੇ ਲਈ। ਸੋ ਬਹੁਤ ਹੀ ਸਤਿਗੁਰੂ ਦੀ ਕਿਰਪਾ ਹੈ ਅਗਰ ਸਾਡੇ ਬੱਚੇ ਇਸ ਤਰ੍ਹਾਂ ਕੰਮ ਕਰਦੇ ਆ। ਸੋ ਇਹ ਲੋਕੇਸ਼ਨ ਕਿਹੜੀ ਹੈ ਜੀ ਇਹ?
ਮੱਘਰ ਚੱਕੀ, ਆਪੋਜ਼ਿਟ ਹੈਗਾ ਬੀਕਾਨੇਰ ਤੇ ATI road.
ATI road, ਠੀਕ ਆ ਜੀ। ATI road ਨੇੜੇ ਮੱਘਰ ਦੀ ਚੱਕੀ। ਤੇ ਇਹ ਬਹੁਤ ਵਧੀਆ ਸਿੰਘ ਸਾਹਿਬ ਦਾ ਅੱਜ ਅਸੀਂ ਟਰਾਈ ਕਰ ਰਹੇ ਹਾਂ। ਰੇਟ ਕੀ ਕੀ ਆ?
30 ਤੇ 50 ਜੀ, ਰਾਜਮਾ ਚਾਵਲ ਤੇ ਕੜੀ ਚਾਵਲ।
30।